ਭਵਯ ਰਾਮ ਮੰਦਿਰ ਅਯੋਧਿਆ ਸ਼੍ਰੀ ਰਾਮ ਜੀ ਦੇ ਪ੍ਰਾਣ ਪ੍ਰਤਿਸ਼ਠਾ ਸਮਾਰੋਹ ਨੂੰ ਦੇਖਦੇ ਹੋਏ ਅੱਜ ਅੰਮ੍ਰਿਤਸਰ ਵਿੱਚ ਅੰਮ੍ਰਿਤਸਰ ਪੀਸ ਗੁੱਡਸ ਐਸੋਸੀਏਸ਼ਨ ਵੱਲੋਂ ਇਹ ਇੱਕ ਸ਼ੋਭਾ ਯਾਤਰਾ ਕੱਢੀ ਗਈ ਹੈ। ਪੁਰਾਣੀ ਜਿਹੜੀ ਮਾਰਕੀਟ ਤੋਂ ਲੈ ਕੇ ਤੇ ਬਾਜ਼ਾਰ ਦੇ ਵੱਖ-ਵੱਖ ਇਲਾਕਿਆਂ ਵਿੱਚ ਜਿਹੜੀ ਇਹ ਸ਼ੋਭਾ ਯਾਤਰਾ ਕੱਢੀ ਗਈ ਹੈ ਤੇ ਸ਼ੋਭਾ ਯਾਤਰਾ ਵਿੱਚ ਰਾਮ ਜੀ ਦਾ ਗੁਣਗਾਨ ਕੀਤਾ ਗਿਆ ਤੇ ਬਹੁਤ ਜਾਣੇ ਵੀ ਦੁਕਾਨਾਂ ਵਾਲੇ, ਹੋਰ ਬਾਜ਼ਾਰ ਵਾਲੇ, ਕਈ ਜਣਿਆਂ ਨੇ ਵਿੱਚ ਸ਼ੋਭਾ ਯਾਤਰਾ 'ਚ ਹਿੱਸਾ ਲਿੱਤਾ ਤੇ ਰਾਮ ਜੀ ਦਾ ਗੁਣਗਾਨ ਕੀਤਾ। ਆਓ ਦੇਖਦੇ ਹਾਂ ਤੇ ਸੁਣਦੇ ਹਾਂ ਪੂਰੀ ਗੱਲਬਾਤ, ਪ੍ਰਧਾਨ ਜੀ ਵੱਲੋਂ ਕੀ ਕਹਿਣਾ ਹੈ ਉਹਨਾਂ ਦਾ।
थोड़ा जोर से हाथ ऊपर कीजिए, जिसको भगवान राम जी ने दो हाथ दिए हैं, दोनों हाथों को ऊपर करते हुए रुक जाइए। बोलिए जय श्री राम। ये है विजय मंत्र। जोर से बोलो जय श्री राम।
ਮੈਂ OP Bulani, President, the Amritsar Piece Goods Association, Katra Ahluwalia. ਅੱਜ ਅਸੀਂ ਭਗਵਾਨ ਰਾਮ ਦੇ ਪ੍ਰਾਣ ਪ੍ਰਤਿਸ਼ਠਾ ਸਮਾਰੋਹ ਦੇ ਉਪਲਕਸ਼ ਦੇ ਵਿੱਚ ਅਸੀਂ ਨਗਰ ਕੀਰਤਨ ਕੱਢ ਰਹੇ ਹਾਂ, ਜਿਹਦੇ ਵਿੱਚ ਸਾਰੀ ਐਸੋਸੀਏਸ਼ਨਾਂ ਨੂੰ ਅਸੀਂ ਇਨਵਾਈਟ ਕੀਤਾ ਹੈ। ਬੜੇ ਧੂਮਧਾਮ ਨਾਲ ਅਸੀਂ ਇਹ ਤਿਉਹਾਰ ਜਿਹੜਾ ਮਨਾ ਰਹੇ ਹਾਂ। ਸੋ ਅੱਜ ਸਾਡੀ ਇਹ ਨਗਰ ਕੀਰਤਨ ਸਾਡਾ ਇੱਥੋਂ ਕਟਰਾ ਆਹਲੂਵਾਲੀਆ, ਕੈਸ਼ਧਾਰਾ ਬਾਜ਼ਾਰ, ਮੋਤੀ ਬਾਜ਼ਾਰ, ਸ਼ਾਸਤਰੀ ਮਾਰਕੀਟ ਹੁੰਦਿਆਂ ਵਾਪਸ ਇੱਥੇ ਹੀ ਸਮਾਪਤ ਹੋਏਗਾ। ਤੇ ਮੈਂ ਸਾਰੇ ਪੁਰਾਣੀ ਮਾਰਕੀਟ ਤੋਂ ਇਹ ਸਟਾਰਟ ਹੋ ਰਿਹਾ। ਮੈਂ ਸਾਰੀ ਐਸੋਸੀਏਸ਼ਨਾਂ ਦੇ ਪ੍ਰਧਾਨਾਂ ਦਾ ਬਹੁਤ ਬਹੁਤ ਧੰਨਵਾਦੀ ਹਾਂ ਜੋ ਆਪਣਾ ਟਾਈਮ ਕੱਢ ਕੇ ਇੱਥੇ ਆਏ ਹੈ। ਮੇਰੇ ਐਗਜ਼ੈਕਟਿਵ ਮੈਂਬਰ, ਸਾਡੇ ਐਸੋਸੀਏਸ਼ਨ ਦੇ ਮੈਂਬਰ, ਸਾਰਿਆਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਨਾ ਕਿ ਉਹ ਇਸ ਸਮਾਰੋਹ ਨੂੰ ਸਫਲ ਬਣਾਉਣ ਵਾਸਤੇ ਸਾਰੇ ਇੱਥੇ ਇਕੱਠੇ ਹੋਏ ਹਾਂ। ਸੋ ਇਹ ਭਗਵਾਨ ਰਾਮ, 500 ਸਾਲ ਬਾਅਦ ਸਾਨੂੰ ਇਹ ਮੌਕਾ ਮਿਲਿਆ ਕਿ ਅਸੀਂ ਇਹ ਦੀਵਾਲੀ ਮਨਾਈਏ। ਇਹ ਦੂਸਰੀ ਦੀਵਾਲੀ ਹੈ। ਸਾਡੀ ਆਉਣ ਵਾਲੀ ਪੀੜ੍ਹੀਆਂ ਜਿਹੜੀ ਹੈਗੀ ਹੈ, ਉਹ ਯਾਦ ਕਰਨਗੀਆਂ ਕਿ ਸਾਡੇ ਵੇਲੇ, ਸਾਡੇ ਸਾਰਿਆਂ ਦੇ ਵੇਲੇ ਸਾਨੂੰ ਇਹ ਸੌਭਾਗਿਆ ਪ੍ਰਾਪਤ ਹੋਇਆ ਕਿ ਭਗਵਾਨ ਰਾਮ ਅੱਜ ਕੱਲ੍ਹ ਉੱਥੇ ਅਯੋਧਿਆ ਦੇ ਵਿੱਚ ਪ੍ਰਾਣ ਪ੍ਰਤਿਸ਼ਠਾ ਉਹਨਾਂ ਦੀ ਹੋਈ ਹੈ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜੈ ਸ਼੍ਰੀ
पीछे बोलिएगा।
सीताराम जय सीता। कौशल्या के प्यारे राम, दशरथ राज दुलारे राम।
कौशल्या के प्यारे राम, दशरथ राज दुलारे राम। हरि ओम। रघुपति राघव राजा राम। बोलो, बोलो, बोलो।
पतित पावन सीताराम।
जय रघुपति
राघव राजा राम, पतित पावन सीताराम।
राम हरे हरे।
हरे कृष्णा, हरे कृष्णा, कृष्ण कृष्ण, हरे हरे, हरे राम, हरे राम, राम राम, हरे हरे।
हरे कृष्णा, हरे कृष्णा, कृष्णा कृष्णा, हरे हरे, हरे राम, हरे राम, राम राम, हरे हरे।
हरे कृष्णा, हरे कृष्णा, कृष्ण कृष्णा, हरे हरे, हरे राम, हरे राम।
देखो जी आज मेरे राम
हरे कृष्णा, हरे कृष्णा, Krishna Krishna, Hare Hare, Hare Ram,
Hare Hare.
Hare Krishna, Hare Krishna, Krishna Krishna, Hare Hare, Hare Rama, Hare Rama,
Ram Ram, Hare Hare.
Hare Krishna, Hare Krishna, Krishna Krishna, Hare Hare. जय बोलो हनुमान की।
रघुपति राघव राजा राम, पतित पावन सीताराम।
रघुपति राघव राजा राम, पतित ओ सीताराम, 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 जय सीताराम।
सीताराम। ओ रघुपति ਰਾਘਵ ਰਾਜਾ ਰਾਮ, ਪਤਿਤ ਪਾਵਨ ਸੀਤਾਰਾਮ।
ओ रघुपति ਰਾਘਵ ਰਾਜਾ ਰਾਮ, ਪਤਿਤ ਪਾਵਨ ਸੀਤਾ।
ਕੇ ਪਿਆਰੇ ਰਾਮ, ਦਸ਼ਰਥ ਰਾਜ ਦੁਲਾਰੇ ਰਾਮ। ਕੌਸ਼ਲਿਆ ਰਾਮ, ਦਸ਼ਰਥ ਰਾਜ ਦੁਲਾਰੇ ਰਾਮ।
ਬੋਲੀਏ। ਕੌਸ਼ਲਿਆ।